सुल्तानपुर के थाना सर क्यों सर वो कह रहा है है तेरे तेरे कैसे पता कुत्ते तो ने खा गया मेरे ने बताया और कुत्ते भी भौंक रहे थे वहाँ पे और बच्चे को पूछा तो बोला पटा लेने के लिए गया गाय का तो मैं गया तो वहाँ देख रहा हूँ दस पंद्रह आदमी गया हूँ इकट्ठा होकर मेरे को वहाँ मरोड़ के पूछ रहा है कि तू तो जान के मार के फेंक आया हुआ तेरे को कैसे मालूम चला कुत्ते हाँ जी तीन मुलाजिम थे सर मेरे को कबीरपुर वाले ने लेकर आया बोल रहा है चल वहाँ सैनून होगा तीन आदमी चल हुआ तो तीन तो आदमी को तो ले गया एक मेरी साली थी बड़ी वाली उनको जनानी को बाहर निकाल दिया और मेरे को साले को नाल ले गया और मेरे को नाल ले गया पहले तो मेरे को कुटाई कर दिया वहाँ ले जाके कह रहा तू तो जान के मार के सूट आया वहाँ खेत में तेरे को किसने बताया कुत्ते ने भर लिया था सर पटे लेने के लिए गया था कुत्ते ने खा लिया था सर वहाँ गया था मेरी घर वाली गई थी सर मैं गया था हाँ जैसे ब्रे करने के लिए गया था मैं बाल गया था सर शाम सुबह सात बजे मैं आया घर में तो बच्चे को पूछे मम्मी तेरी कहाँ है तो बोलते हैं पठा लेने के लिए गया है पापा तब वहाँ से तो मैं मोटरसाइकिल खड़ा करके कर, कर, कर तो मैं दे, देखने के लिए चला गया सर मैं बोला चलो होगा हुआ तो चलो उठवा के ले आऊंगा बैठे अपने तो साथ तो में अभी हो गया कम से कम दस पंद्रह मिनट मारा मेरे को सर दस पंद्रह मिनट मेरे फुल मारा सर ये सब मजा हो गया उसको भी एक दो लगाया तमाचा केदर जा संबू बोला लगा ओ संबू यार भाई नहीं, नहीं।, नहीं मारना नहीं।, नहीं मारा इनको सर हाँ हाँ मेरे का अकेला बेटा और इसको बाहर निकाल दिया फिर मेरे पेट में लग जनुला जो आपने बात की है उस पर की मांग कर रहे हैं उन पर हो सर हमको तो कबीरपुर लगता है कबीरपुर वाले ने ले गया उधर सर हाँ जी ने हाँ सर उसको पूछो हाँ जी सर उनको पूछो ना क्या कारण तुम मारे हो उनको उनका एक घर वाली मोक गया और बाल बच्चे कैसे पालेंगे हम हमारा जीवन साथी हम बोल भी रहे हैं हम बाबा की कसम खा के हम ऐसा काम नहीं कभी किए बहुत सही आदमी है बिल्कुल बोलता है नहीं तुम साले दारू पी के मारा आया किसी के साथ में सेटिंग होगा तेरी घर वाली को यहाँ जान के मार के फेंक आया तो पंजाब में मेरे को हो गया सर तीस पैंतीस साल हो गया कम से कम ਆਉਂਦੇ ਆ। ਅੱਜ ਇਹ ਕਿਰਨ ਜਿਹੜੇ ਬੜਸੋ ਵੱਲੋਂ ਕੁੱਟਿਆ ਗਿਆ। ਇਹ ਜੀ ਸਾਡੇ ਬੰਦੇ ਨੂੰ ਪੁਲਿਸ ਵੱਲੋਂ ਕੁੱਟਿਆ ਗਿਆ। ਇਹ ਬੰਦਾ ਜਿਹੜਾ ਇਹੋ ਜਿਹਾ ਬੰਦਾ ਨਿਗਾ ਕਿ ਇਹ ਆਪ ਜਨਾਨੀ ਆਪੇ ਮਾਰ ਕੇ ਤੇ ਇੱਥੇ ਆਵੇ। ਇਹ ਕੁੱਤਿਆਂ ਦਾ ਸਾਰਾ ਕੰਮ ਆ ਹਲਕੇ ਕੁੱਤੇ ਫਿਰਦੇ ਆ, ਆਵਾਰਾ ਕੁੱਤੇ ਬਹੁਤ ਹੋ ਗਏ ਆ। ਇਸ ਕਰਕੇ ਇਹਦੀ ਜਨਾਨੀ ਨੂੰ ਉਹ ਪਠੇ ਲੈਣ ਗਈ ਆ, ਚਾਰਾ ਲੈਣ ਗਈ ਆ। ਇਸ ਬੰਦੇ ਨੇ ਰਾਜੂ ਦਾ ਇਹਦਾ ਇਹਨੇ ਡੱਗਰ ਵੀ ਰੱਖੇ ਪਿਆ। ਉਹ ਚਾਰਾ ਲੈਣ ਗਈ ਆ ਤੇ ਉੱਥੇ ਲਾਗੇ ਕਮਾਤਗਾ ਕਬਾਦ ਦੇ ਵਿੱਚੋਂ ਕੁਝ ਕੁੱਤੇ ਨਿਕਲੇ ਆ ਕੁੱਤਿਆਂ ਨੇ ਇਹਨੂੰ ਲੋਚ ਲਿਆ ਔਰ ਬਹੁਤ ਬੁਰੀ ਤਰ੍ਹਾਂ ਹੀ ਇਹਨੂੰ ਖਾਧਾ ਗਿਆ ਜੇ ਉਹਨੂੰ ਲੋ ਲਾਸ਼ ਦੇਖੀਏ ਤਾਂ ਦੇਖੀ ਨਹੀਂ ਜਾ ਸਕਦੀ ਹੁਣ ਪੁਲਿਸ ਤੇ aarop ਲਗਾਏ ਜਾ ਰਹੇ ਕੀ ਜਨਾਬ ਇਹ ਪੁਲਿਸ ਨੇ ਦੇਖੋ ਜੀ ਇਹਨੇ ਕਬੀਰਪੁਰ ਵਾਲੀ ਪਹਿਲਾਂ ਪੁੱਛਿਆ ਕੇ ਲਈ ਆ ਉਦੋਂ ਤਾਂ ਕੁਝ ਨਹੀਂ ਕਿਹਾ ਜਦੋਂ ਸਲਤਨਪੁਰ ਪਹੁੰਚੀ ਆ ਇਹਨਾਂ ਨੇ ਦੀ ਮਾਰਕੁੱਟ ਕੀਤੀ ਆ ਇਹਨਾਂ ਨੂੰ ਕਾਫੀ ਇਹਦੇ ਕੰਨ ਖੁੱਲ ਮਲੇ ਆ ਹੱਥਾਂ ਦੇ ਸੋਟੇ ਮਾਰੇ ਆ ਤੇ ਇੱਕ ਸੁਨੇ ਮੁੱਕੀ ਵੀ ਹੋਇਆ ਵਾਕਈ ਐਸਾ ਪੁਲਿਸ ਕਹਿੰਦੇ ਅਸੀਂ ਆਪਦੀ ਇਨਵੈਸਟੀਗੇਸ਼ਨ ਕਰ ਰਹੇ ਤੇ ਅਸੀਂ ਕੋਈ ਆਪਦੀ ਪੁੱਛਗਿੱਛ ਕਰਨੀ ਸੀ ਹਾਂਜੀ ਜਦੋਂ ਪੁੱਛਗਿੱਛ ਕਰ ਸਕਦੇ ਪਰ ਜੱਟ ਵਾਂਗੂ ਕਰ ਸਕਦੇ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਆਪਾਂ ਪੁੱਛਗਿੱਛ ਹੀ ਕਰ ਸਕਦੇ ਆ ਬਲਕਿ ਬੰਦੇ ਨੂੰ ਉੱਥੇ ਲੰਮਾ ਥੋੜਾ ਆਪਣੇ ਪਾਇਆ ਜਾ ਸਕਦਾ ਪਰ ਇਹਨਾਂ ਨੇ ਇੱਥੇ ਸਰਦਾਰਪੁਰ ਲੋਤੀ ਵਾਲਿਆਂ ਨੇ ਨਾ ਮਤਲਬ ਇਹਨਾਂ ਨੇ ਪੁੱਛਗਿੱਛ ਕਰਨ ਦੀ ਬਜਾਏ ਉਹਨੂੰ ਘਟਾਪਾ ਜਾੜਿਆ ਉਹਦੇ ਕੋਲ ਧੱਕੇ ਦਾ ਮਨੋਂਦੇ ਰਹਿਆ ਵੀ ਤੂੰ ਦੱਸ ਕਿਸੇ ਦਾ ਨਾਮ ਲੈ ਨਾ ਲੈ ਕਿਸੇ ਦਾ ਵੀ ਜਿਹਦਾ ਤੇਰਾ ਲੱਗਦਾ ਹੋਵੇ ਤੂੰ ਆਪ ਇਹ ਮਾਰੀ ਆ ਇਦਾਂ ਕਰਕੇ ਉਹ ਇਹਦੇ ਕੋਲ ਪੁੱਛਕਿਛ ਕਰਦੇ ਰਹਿਆ ਪਰ ਅਸੀਂ ਇਹਦੇ 7-8 ਪਿੰਡ ਪੂਰੀ ਗਵਾਈ ਦਿੰਦੇ ਆ 7-8 ਪਿੰਡ ਦੇ ਉੱਥੇ ਬੰਦੇ ਬੰਦ ਦੇ ਉੱਤੇ ਸੀਗੇ ਤਕਰੀਬਨ 300 ਬੰਦਾ ਹੋਊਗਾ ਜਦੋਂ ਇਹਦੀ ਉੱਥੇ ਆਏ ਆ ਪੁਲਿਸ ਵਾਲੇ ਤੇ ਉਹ 7-8 ਪਿੰਡਾਂ ਦੇ ਸਰਪੰਚ ਉੱਥੇ ਸੀ ਲੰਬੜਦਾਰ ਉੱਥੇ ਸੀ ਮੈਂਬਰ ਉੱਥੇ ਸੀ ਹੋਰ ਬੰਦੇ ਕਾਫੀ ਸੱਜਣ ਉੱਥੇ ਸੀ ਇਹਦੀ ਪੂਰੀ ਗਰੰਟੀ ਦਿੰਦੇ ਆ ਵੀ ਇਹ ਬੰਦਾ ਇਹੋ ਜਿਹਾ ਨਿਕਾ ਇਹ ਚੌਥੀ ਵਾਰ ਦਾ ਦਾ ਜਿਹੜੀ ਕਿ ਕੁੱਤਿਆਂ ਨੇ ਜਨਾਨੀ ਨੂੰ ਖਾਧਾ ਇਹ ਦਿਨ ਆ ਜਿਹੜਾ ਪਟ ਮਾਰ ਕੇ ਸੁਲਤਾਨਪੁਰ ਬਾਰੇ ਦਾ ਨਹੀਂ ਉਹ ਮੇਰੇ ਥਾਣੇ ਦਾ ਨਹੀਂ ਜੀ ਇਹ ਤੁਹਾਡੀ ਗਲਤ ਇਨਫੋਰਮੇਸ਼ਨ ਹੈ ਮੇਰੇ ਥਾਣੇ ਦਾ ਨਹੀਂ ਹੈਗਾ ਉਹ ਕਪੀਰਪੁਰ ਕਪੀਰਪੁਰ ਥਾਣੇ ਦਾ ਜੀ ਕਪੀਰਪੁਰ ਥਾਣੇ ਵਾਲਾ ਸੁਲਤਾਨਪੁਰ ਦੇ ਨਹੀਂ ਸੁਲਤਾਨਪੁਰ ਨਹੀਂ ਜੀ ਨਹੀਂ ਨਹੀਂ ਜੀ ਨਹੀਂ ਮੇਰੇ ਥਾਣੇ ਦੇ ਨਹੀਂ ਹਾਂ ਜੀ ਇਹ ਬਿਲਕੁਲ ਗਲਤ ਹੈ ਜੀ ਇਹ ਹੋ ਰਿਹਾ ਹੈ ਕਿ ਸੁਲਤਾਨਪੁਰ ਕੀ ਥਾਣੇ ਦਾ ਉਹ ਤੇ ਮੈਂ ਕਹਿ ਰਿਹਾ ਜੀ ਉਹ ਮੈਂ ਕਹਿੰਦਾ ਜੀ ਸਾਡੇ ਥਾਣੇ ਦਾ ਨਹੀਂ ਹੈਗਾ ਮਸਲਾ ਉਹ ਸੁਲਤਾਨਪੁਰ ਸਾਡਾ ਨਹੀਂ ਉੱਥੋਂ ਦਾ ਮੈਂ ਖੁਦ ਹੀ ਲੈ ਕੇ ਪਾਰਾ ਜਿ ਕਿਹਾ ਨਹੀਂ ਮੈਨੂੰ ਮੇਰੇ ਨੌਲੇਜ ਨਹੀਂ ਹੈ ਕਿ ਜੇ ਗੱਲ ਹਾਂ ਜੀ ਬਿਲਕੁਲ ਜੀ ਜੁਰ ਆਪ ਜੀ ਦੇ ਜੋ ਡਿਪਾਰਟਮੈਂਟ ਦੇ ਅਫਸਰ ਲਗਾਤਾਰ ਜੋ ਲੋਕਾਂ ਬਰਤੀ ਰੁੱਖਾ ਰਵਈਆ ਜਾਂ ਕੰਪਲੇਂਟਾਂ ਮਿਲ ਰਹੀਆਂ ਉਹਦੇ ਬਾਰੇ ਤੁਸੀਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਨਿਊਲੀ ਇਹ ਤੁਹਾਡੇ ਕੋਲ ਪੋਰਟ ਹੋਇਆ ਇਹ ਪਹਿਲੂ ਦੀਆਂ ਗੱਲਾਂ ਹੋਣਗੀਆਂ ਪਰ ਤੁਸੀਂ ਆਪ ਹੀ ਸਾਡੀ ਵਰਕਿੰਗ ਦੇਖੋਗੇ ਵਿਦਨ ਵੀਕ ਤੁਹਾਨੂੰ ਵਰਕਿੰਗ ਦੇ ਵਿੱਚ ਚੇਂਜਿੰਗ ਮਿਲੇਗੀ ਬਹੁਤ ਜ਼ਿਆਦਾ ਕਾਫੀ ਮਿਲੇਗੀ ਚੇਂਜ ਜਦ ਤੱਕ ਤੁਹਾਨੂੰ ਆਸ ਕਰ ਨਹੀਂ ਜਾਈ ਨਾ ਮੈਂ ਕਹਾਂ ਜੀ ਪੂਰੀ ਪੂਰੀ ਜੀ ਤੁਹਾਨੂੰ ਮੈਂ ਇੱਕ ਤੇ ਹੁੰਦਾ ਨਾ ਵੀ ਮੈਂ ਕਹਿ ਕੇ ਤੁਹਾਨੂੰ ਦੱਸਾਂ ਤੁਹਾਨੂੰ ਵਿਦਨ ਵੀਕ ਵਿਦਨ 10 ਦਿਨ ਤੁਹਾਨੂੰ ਇਹਦੇ ਫਰਕ ਲੱਗ ਜਾਏਗਾ ਜੀ